ਹਸਪਤਾਲ ਬੰਦ ਕਰੋ, ਹਸਪਤਾਲ ਬੰਦ।
ਦੇਖ ਸਕਦੇ ਹੋ ਕਿ ਅ, ਕੁਝ ਅ, ਹਸਪਤਾਲ ਦੇ ਅੰਦਰ ਜਿਹੜੀ ਪਰਿਵਾਰ। ਸਰ, ਦੋ ਗੱਲਾਂ। ਸੋ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਕੁਝ ਦੱਸਣ ਨੂੰ ਤਿਆਰ ਨਹੀਂ ਆ, ਕੈਮਰੇ ਦੇ ਸਾਹਮਣੇ ਆਉਣ ਨੂੰ ਤਿਆਰ ਨਹੀਂ।
ਚਲੋ ਬੱਚਾ ਮਰ ਗਿਆ, ਲੱਖਾਂ ਰੁਪਈਆ ਤੁਹਾਡੇ ਬੱਚੇ ਤੁਹਾਡੇ ਬੱਚੇ ਨਹੀਂ, ਲੱਖਾਂ ਰੁਪਏ ਲੈਂਦੀ ਹੈ। ਤੁਸੀਂ ਕਿਸ ਹੱਥ ਲਾਇਆ ਮੇਰੇ ਤੇ? ਇਹਦੇ ਨਾਲ ਬੱਚਾ ਮੇਰਾ, ਤੂੰ ਮੇਰੇ ਹੱਥ ਵਿੱਚ ਚਪੇੜਾ ਕਿਉਂ ਮਾਰੀਆਂ?
ਚਪੇੜਾ ਚਪੇੜਾ ਮਾਰੀਆਂ ਤੁਸੀਂ, ਚਪੇੜਾ ਕਿਉਂ ਮਾਰੀਆਂ?
ਉਹਦੇ ਮੂੰਹ ਤੇ ਨਿਸ਼ਾਨ ਪਿਆ।
ਰਣਜੀਤ ਸਿੰਘ ਦੀ ਚਪੇੜਾ ਮਾਰੀਆਂ ਤੁਸੀਂ, ਚਪੇੜਾ ਕਿਉਂ ਮਾਰੀਆਂ?
ਪੈਸੇ ਖਾਧਾ ਹੀ।
ਚਪੇੜਾ ਮਾਰੀਆਂ ਤੁਸੀਂ। ਪੁਲਿਸ ਵਾਲੇ ਚਪੇੜਾ ਮਾਰਿਆ, ਵੇਖ ਲਓ, ਇਹਨਾਂ ਚਪੇੜਾ ਮਾਰਿਆ ਇਹਨੇ।
ਮਾਰਨ ਦਾ ਕੰਮ ਮਾਰਦੇ ਪਏ ਹੋ, ਜਨਾਨੀ ਦੇ ਧੱਕੇ ਮਾਰੇ ਨੇ।
ਚਪੇੜਾ ਮਾਰਿਆ ਤੁਸੀਂ ਰਣਜੀਤ ਸਿੰਘ ਦੀ ਚਪੇੜਾ।
ਅੱਜ ਦਾ ਦਿੱਤਾ ਹੀ ਐਸਐਚਓ। ਚਪੇੜ ਕਿਸ ਤਰ੍ਹਾਂ ਮਾਰੀ ਮੇਰੇ? ਚਪੇੜ ਕਿਸ ਤਰ੍ਹਾਂ ਮਾਰੀ ਤੁਸੀਂ ਭਾਜੀ? ਯਾਰ ਪੀਐਸ ਯਾਰ ਭਾਲੇਗਾ ਤੂੰ ਮੈਨੂੰ ਚਪੇੜ ਕਿਸ ਤਰ੍ਹਾਂ ਮਾਰੀ?
ਕਿੱਦਾਂ ਕਿੱਦਾਂ ਨਹੀਂ ਨਹੀਂ ਇਹ ਕੀ ਗੱਲ ਹੈ? ਰਣਜੀਤ ਸਿੰਘ ਜੀ।
ਪੁਲਿਸ ਲੱਗੀ ਆ, ਪੁਲਿਸ ਨੂੰ ਖਰੀਦਿਆ ਨੇ। ਇਹ ਚਪੇੜ ਮਾਰੀ ਮੇਰੇ,
ਹੱਥ ਲਾ ਕੇ ਦਿਖਾ।
ਕੀ ਹੋਇਆ? ਕੀ ਕੀ ਹੋਇਆ? ਇਹਨੇ ਚਪੇੜ ਮਾਰੀ ਮੇਰੇ, ਪੈਸੇ ਖਾ ਗਿਆ।
ਕੱਲਾ ਬਸੰਤ ਐਵਨਿਊ ਵਿੱਚ ਰਹਿੰਦੀ ਹਾਂ। ਮੈਂ ਜੂਨ ਜੁਲਾਈ ਦੇ ਵਿੱਚ ਪ੍ਰੈਗਨੈਂਟ ਹੋਈ ਤੇ ਜਸਪ੍ਰੀਤ ਵਾਲੀਆ ਮੈਡਮ ਤੇ ਜਗਦੀਸ਼ ਸ਼ਾਸਤਰੀ ਨੇ ਮੇਰਾ ਇਲਾਜ ਕੀਤਾ ਤੇ ਮੇਰੀਆਂ ਅੱਠ ਅਲਟਰਾਸਾਊਂਡਾਂ ਕੀਤੀਆਂ ਡਾਕਟਰ ਹਰਸ਼ਦੀਪ ਕੱਸ਼ਪ ਨੇ, ਜਿਹੜਾ ਕਿ ਆਪਣਾ ਪ੍ਰਾਈਵੇਟ ਸੈਂਟਰ ਨਿਊ ਨਵਿਆ ਵੀ ਚਲਾ ਰਿਹਾ ਪੁਤਲੀ ਘਰ ਵਿੱਚ। ਤੇ ਉਹਨੇ ਲੈਵਲ ਟੂ ਜਿਹੜਾ ਹੁੰਦਾ, ਉਹ 'ਚ ਸਾਰੇ ਅੰਗ ਦਿਖ ਜਾਂਦੇ ਆ। ਇਹਨਾਂ ਨੇ ਉਹ ਸਾਰੀ ਨੋਰਮਲ ਦਿਖਾਈ। ਮੇਰੇ ਕੋਲ ਅੱਠ ਸਕੈਨਾਂ ਹੈ, ਸਾਰੇ ਮੇਰੇ ਕੋਲ ਸਬੂਤ ਹੈ। ਤੇ ਉਹ ਅੱਠ ਸਕੈਨਾਂ ਵਿੱਚ ਲਿਖਿਆ ਕਿ ਬੱਚੇ ਦਾ ਹਾਰਟ ਲਿਖਿਆ ਕਿ ਉਹ ਵੀ ਨੋਰਮਲ ਹੈ। ਹਾਲਾਂਕਿ ਮੇਰੇ ਬੱਚੇ ਦੇ ਦਿਲ ਵਿੱਚ ਇੱਕ ਛੇਕ ਵੱਡਾ ਤੇ ਤਿੰਨ ਛੋਟੇ ਸੀ, ਚਾਰ ਛੇਕ ਸੀ, ਉਹਦੇ ਦਿਲ 'ਚ ਇੱਕ ਵਲਵ ਵੀ ਨਹੀਂ ਸੀ। ਤੇ ਫਿਰ ਸਾਨੂੰ ਇਹ ਗੱਲ ਦੱਸੀ ਨਹੀਂ ਗਈ। ਜਦੋਂ ਬੱਚਾ ਪੈਦਾ ਹੋ ਗਿਆ, ਉਦੋਂ ਵੀ ਨਹੀਂ ਸਾਨੂੰ ਦੱਸੀ ਗਈ। ਐਟਲੀਸਟ ਉਦੋਂ ਹੀ ਦੱਸ ਦਿੰਦੇ। ਮੇਰੀ ਬੱਚੀ ਨੀਲੀ ਪੈਦਾ ਹੋਈ, ਉਹਨੇ ਦੁੱਧ ਦਾ ਘੁੱਟ ਵੀ ਨਾ ਮੇਰਾ ਪੀਤਾ, ਨਾ ਫੀਡਰ ਪੀਤੀ। ਅਸੀਂ ਮੈਡਮ ਨੂੰ ਕਹਿੰਦੇ ਰਹੇ ਹਾਂ ਮੈਡਮ ਕਿ ਮੈਡਮ, ਇਹਨੇ ਦੁੱਧ ਵੀ ਨਹੀਂ ਪੀਤਾ, ਕੁਛ ਤਾਂ ਦੱਸੋ। ਕਹਿੰਦੀ ਥੋੜੀ ਨਾ ਜਲਦੀ ਹੋ ਗਈ, ਮੈਂ ਐਮਰਜੈਂਸੀ ਤੇ ਤੇਰਾ ਸੀ ਸੈਕਸ਼ਨ ਕਰਤਾ, ਤੇਰਾ ਪਾਣੀ ਵੱਧ ਗਿਆ ਸੀ ਪੇਟ 'ਚ।
ਕਹਿੰਦੇ ਪੇਟ 'ਚ ਤੇਰਾ ਪਾਣੀ ਵੱਧ ਗਿਆ ਸੀ, ਇਸ ਕਾਰਨ ਮੈਂ ਸੀ ਸੈਕਸ਼ਨ ਐਮਰਜੈਂਸੀ 'ਚ ਕਰਤਾ। ਤੇ ਮੈਂ ਕਿਹਾ ਮੈਡਮ, ਮੈਂ ਮੇਰੇ ਤੇ ਪਹਿਲੇ ਵੀ ਇੱਕ ਬੇਟੀ ਹੈ ਅੱਠ ਸਾਲ ਦੀ, ਅੱਠ ਸਾਲ ਬਾਅਦ ਮੈਨੂੰ ਬੱਚੀ ਹੋਈ ਹੈ, ਮੈਂ ਉਹ ਤੇ ਮੇਰੀ ਨੋਰਮਲ ਹੋਈ, ਤੁਸੀਂ ਮੇਰਾ ਸੀ ਸੈਕਸ਼ਨ ਕਰਤਾ। ਤੇ ਉਹ ਮੈਂ ਟਾਂਕਿਆਂ ਦੇ ਵਿੱਚ ਹੀ ਵੀਹ ਦਿਨ ਬਾਅਦ ਜਦੋਂ ਸਾਨੂੰ ਕਿਸੇ ਕੋਲ ਅਸੀਂ ਵਿਖਾਇਆ, ਗੁਲਾਟੀ ਹੈਗੇ ਨਾ ਗੁਲਾਟੀ, ਡਾਕਟਰ ਗੁਲਾਟੀ ਬੱਚਿਆਂ ਦੇ ਮਾਲਵੀਆ ਰੋਡ, ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ। ਮੇਰੇ ਕੋਲ ਸਾਰੇ ਸਬੂਤ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ ਇਹਦੀ, ਤੇ ਕਹਿੰਦੇ ਸਾਹ ਹੀ ਨਹੀਂ ਠੀਕ ਹੋਇਆ। ਕਿਹੜੇ ਬੱਚਿਆਂ ਦੇ ਡਾਕਟਰ ਨੇ ਛਾਛੀ ਤੇ ਇਹਨੂੰ ਚੈੱਕ ਕੀਤਾ ਸੀਗਾ? ਡਾਕਟਰ ਰਵੀਦੱਤ ਸ਼ਰਮਾ ਮਜੀਠਾ ਰੋਡ ਤੇ ਬੰਦਾ, ਉਹਨੇ ਇਹਨੂੰ ਚੈੱਕ ਕੀਤਾ, ਕਹਿੰਦਾ ਬਿਲਕੁਲ ਨਾਰਮਲ ਹੈ ਬੱਚਾ। ਤੇ ਅਸੀਂ ਤੇ ਬਾਅਦ ਚੋਂ ਫਿਰ ਅਸੀਂ ਉਹਨੂੰ ਇਹਦੀ ਈਕੋ ਕਰਾਈ ਡਾਕਟਰ ਅਨਿਲ ਖੰਨਾ ਕੋ, ਐਡਵਾਂਸ 'ਚ ਹੁੰਦੀ ਸਿਰਫ ਬੱਚਿਆਂ ਦੀ, ਇੱਥੇ ਹੈ ਨਹੀਂ। ਤੇ ਡਾਕਟਰ ਅਨਿਲ ਖੰਨਾ ਕਹਿੰਦੇ ਕਿ ਇਹਦੇ ਦਿਲ 'ਚ ਤਿੰਨ ਚਾਰ ਛੇਕ ਹੈ ਤੇ ਨਾਲ ਇਹਦਾ ਇੱਕ ਵਲਵ ਵੀ ਨਹੀਂ ਹੈਗਾ। ਕਹਿੰਦੇ ਡਾਕਟਰ ਅਨਿਲ ਖੰਨਾ ਨੇ ਵੀ ਕਿਹਾ, ਕਹਿੰਦੇ ਇਹ ਅੱਠ ਅਲਟਰਾਸਾਊਂਡਾਂ ਚੋਂ ਕਿਸੇ ਇੱਕ 'ਚ ਤੇ ਆ ਜਾਂਦਾ ਕਿ ਇਹਦੇ ਦਿਲ 'ਚ ਛੇਕ ਹੈਗੇ ਆ, ਇੰਨੀ ਵੱਡੀ ਪ੍ਰੋਬਲਮ ਹੈ। ਲੰਗਸ ਨੂੰ ਵੀ ਜਿਹੜਾ ਵਲਵ ਜਾਂਦਾ ਉਹਦੇ 'ਚ ਵੀ ਪ੍ਰੋਬਲਮ ਹੈ। ਉਹਦੇ ਨਾਲ ਬੱਚੇ ਨੂੰ ਸਾਹ ਚੜਦਾ ਸੀ, ਵੱਖੀਆਂ ਖਿੱਚ ਕੇ ਲੈਂਦੀ ਸੀ ਜਦੋਂ ਜੰਮੀ। ਅਸੀਂ ਵੀ ਮੈਡਮ ਨੂੰ ਕਿਹਾ, ਉਹ ਕਹਿੰਦੇ ਬਸ ਨਾ ਇਹਦੀਆਂ ਹੱਡੀਆਂ ਦਿਖਦੀਆਂ ਕਿਉਂਕਿ ਇਹ ਨਾ ਪਤਲੀ ਹੈ। ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ।
ਮੈਡਮ, ਲਾਸਟ ਡਾਕਟਰ ਨਾਲ ਕੀ ਗੱਲ ਹੋਈ ਹੈ ਜਿਹੜੇ?
ਡਾਕਟਰ ਨੂੰ ਅਸੀਂ ਇਹਨਾਂ ਨੇ ਸਾਨੂੰ ਡਿਲੀਵਰੀ ਵਾਲੇ ਰਿਪੋਰਟਾਂ ਸਾਡੀਆਂ ਆਪਣੇ ਕੋਲ ਹੀ ਰੱਖੀਆਂ ਸੀ। ਫਿਰ ਜਦੋਂ ਸਾਡੀ ਬੱਚੀ ਸੱਤਵੇਂ ਹਸਪਤਾਲ ਫੋਰਟਿਸ ਅਸਕੋਰਟ ਦੇ ਵਿੱਚ ਸੀ, ਅਸੀਂ ਇੱਕ ਸਰਜਰੀ ਮੋਹਾਲੀ ਫੋਰਟਿਸ ਤੋਂ ਵੀ ਇਹਦੀ ਕਰਵਾਈ। ਤੇ ਉਹਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਜਨ ਵਧਾਉਣਾ, ਵਜਨ ਵਧਾਉਣ ਵਾਸਤੇ ਅਸੀਂ ਫੋਰਟਿਸ ਅਸਕੋਰਟ 'ਚ ਰੱਖਿਆ, ਜਿੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ। ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀ ਗਈ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ। ਉੱਥੋਂ ਅਸੀਂ ਆਏ ਸੀ ਮੈਡਮ ਕੋ ਵਿੱਚ ਜਦੋਂ ਜਿੰਦਾ ਸੀ। ਅਸੀਂ ਕਿਹਾ ਮੈਡਮ ਸਾਨੂੰ ਰਿਪੋਰਟਾਂ ਤੇ ਦੇ ਦੇ ਅਲਟਰਾਸਾਊਂਡ ਦੀਆਂ। ਕਹਿੰਦੀ ਮੈਨੂੰ ਵੀ ਸੰਮਨ ਆਣੇ, ਮੈਂ ਓਰੀਜਨਲ ਨਹੀਂ ਦੇਣੀਆਂ, ਫੋਟੋ ਕਾਪੀਆਂ ਲੈ ਜਾਓ। ਤੇ ਇਹਨਾਂ ਦੇ ਹਸਬੰਡ ਨੇ ਵੀ ਮੇਰੇ ਹਸਬੰਡ ਨੂੰ ਧੱਕੇ ਮਾਰੇ। ਅਸੀਂ ਦੋਵੇਂ ਇਕੱਲੇ ਆਏ ਸੀ ਉਦੋਂ।
ਸ਼ਿਕਾਇਤ ਕੀਤੀ?
ਹਾਂਜੀ, ਅਸੀਂ ਪੁਲਿਸ ਤੇ ਦੋ ਮਈ ਦੀ ਸ਼ਿਕਾਇਤ ਕੀਤੀ। ਸਾਨੂੰ ਮੈਡਮ ਕਹਿੰਦੀ ਹੈ ਅੰਦਰ ਵਾਲੀਆ ਕਿ ਮੇਰੇ ਕੋਲ ਐਰਰ ਹੋ ਗਿਆ, ਮੈਂ ਬਸ ਪ੍ਰੇ ਕਰ ਸਕਦੀ ਹਾਂ, ਮਰਿਆ ਨਾ ਕੋਈ ਮਰਦਾ ਨਹੀਂ। ਹਾਂਜੀ।
ਹੁਣ ਕੀ ਮੰਗ ਕਰਦੇ? ਇੱਕ ਮਿੰਟ, ਕੀ ਮੰਗ ਕਰਦੇ?
ਕੀ ਮੰਗ ਕਰਦੇ ਮੈਮ?
ਅਲਟਰਾਸਾਊਂਡ ਇਹਦਾ ਬੰਦ ਕਰਾਓ।
ਅਲਟਰਾਸਾਊਂਡ ਦਾ ਲਾਇਸੈਂਸ ਹੋਵੇ ਕੈਂਸਲ, ਹਰਸ਼ਦੀਪ ਕਸ਼ਯਪ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ, ਜਸਪ੍ਰੀਤ ਵਾਲੀਆ, ਜਸਪ੍ਰੀਤ ਛਾਛੀ ਜਿਨ੍ਹਾਂ ਦੇ ਅੰਦਰ ਉਹ ਕਰਦਾ ਪਿਆ ਅਲਟਰਾਸਾਊਂਡ।
ਪਰਚਾ ਪਏ ਇਹਨਾਂ ਦੇ ਕਤਲ ਦਾ ਪਰਚਾ।
ਆਪਣੀ ਛਾਤੀ ਤੇ ਪਾਵੇ ਮੇਰੀ ਧੀ, ਮੇਰੀ ਧੀ ਅੰਦਰ ਚੈੱਕ ਕਰ ਲਓ, ਅੰਦਰ ਕੈਮਰਾ ਚੈੱਕ ਕਰ ਲਓ, ਮੈਨੂੰ ਵੀ ਮਾਰੇ ਧੱਕੇ ਮੇਰੀ ਮੰਮੀ ਸਾਹਮਣੇ।
ਨਹੀਂ, ਇੱਕ ਜਨਾਨੀ ਨੂੰ ਧੱਕੇ ਮਾਰਨ ਦੀ ਜਿਹੜੀ ਮਾਂ ਅੱਗੇ ਹੀ ਦੁਖੀ ਆ। ਦੇ ਕੇ ਆਓ ਕੈਮਰਾ ਹੁਣੇ ਖਲਾਓ, ਇਹਨਾਂ ਨੇ ਡਿਲੀਟ ਮਾਰ ਦੇਣੀ ਹੈ ਨਹੀਂ ਤੇ।
ਜਾਓ, ਚਲੇ ਜਾਓ, ਤੁਹਾਨੂੰ ਤੇ ਦਿਖਾ ਸਕਦੇ, ਤੁਹਾਡਾ ਹੱਕ ਹੈ ਕੈਮਰਾ ਵੇਖਣਾ।
ਇਹਨਾਂ ਨੇ ਸਾਡੇ ਬੇਟੇ ਨੂੰ ਚਪੇੜਾ ਮਾਰੀਆਂ, ਇਹਨੂੰ ਧੱਕੇ ਮਾਰੇ ਪੁਲਿਸ ਨੇ।
ਤੁਸੀਂ ਵੇਖੋ, ਤੁਸੀਂ ਵੇਖੋ, ਅੰਦਰ ਜਾ ਕੇ ਵੇਖੋ।
ਦੇਖੋ, ਤਰੀਕਾ ਥੋੜਾ ਹੈਗਾ ਉਹਨਾਂ ਦਾ, ਚਪੇੜਾ ਮਾਰੀਆਂ ਮੁੰਡੇ ਨੂੰ।
ਇੱਕ ਮਾਂ ਜਿਹੜੀ ਤਿੰਨ ਮਹੀਨੇ ਟਾਂਕੇ ਲੈ ਕੇ ਆਪਣੇ ਵੇਦਾਂਤਾ ਤੋਂ ਕਰੂਲੀ ਸੱਤ ਹਸਪਤਾਲਾਂ 'ਚ, ਉਹ ਮਾਂ ਨੂੰ ਧੱਕੇ, ਇਹ ਰਣਜੀਤ ਸਿੰਘ ਨੇ ਮੈਨੂੰ ਪਿੱਛੇ ਪਿੱਛੇ ਕੀਤਾ, ਡਾਕਟਰ ਨੇ ਨਹੀਂ ਮਾਰਿਆ, ਉਹਨੇ ਪਿੱਛੇ ਸਾਨੂੰ ਧੱਕੇ ਮਾਰੇ, ਮੈਨੂੰ ਵੀ ਜਨਾਨੀ ਨੂੰ।
ਕਿਹੜੇ ਡਾਕਟਰ ਨੇ ਚਪੇੜਾਂ ਮਾਰੀਆਂ? ਕਿਹੜੇ ਡਾਕਟਰ ਨੇ? ਅੱਛਾ, ਡਾਕਟਰ ਨੇ ਚਪੇੜਾਂ ਮਾਰੀਆਂ? ਅ, ਪੁਲਿਸ ਵਾਲੇ ਨੇ ਮਾਰੀਆਂ?
ਡਾਕਟਰ ਦੇ ਹਸਬੰਡ ਨੇ ਵੀ ਧੱਕੇ ਮਾਰੇ।
ਉਹਨਾਂ ਨੇ ਕਿਹਾ ਪਿੱਛੇ ਹੋਇਓ, ਬਾਹਰ ਚਲੋ। ਅਸੀਂ ਖੇਤਰਪਾਲ ਕੋ ਗਏ ਨਾ ਕਿ ਤੂੰ ਤੇ ਕਿਹਾ ਸੀ ਠੀਕ ਹੋਏਗੀ, ਸਾਡੀ ਬੱਚੀ ਬਚ ਜਾਏਗੀ, ਉਹ ਤੇ ਚਲੀ ਗਈ। ਅਸੀਂ ਖੇਤਰਪਾਲ ਨੂੰ ਗਿਆ।
ਜੇ ਅੰਦਰ ਗਏ ਜੇ ਹੁਣ ਤੁਹਾਨੂੰ ਅੰਦਰ ਕੀ ਗੱਲਬਾਤ ਹੋਈ ਜੇ? ਭੈਣ ਜੀ, ਅੰਦਰ ਗਏ ਜੇ, ਕੀ ਗੱਲ ਹੋਈ ਅੰਦਰ?
ਅੰਦਰ ਤੁਸੀਂ ਕੈਮਰੇ 'ਚ ਵੇਖ ਸਕਦੇ ਹੋ ਸਾਨੂੰ ਕਿਵੇਂ ਧੱਕੇ ਮਾਰੇ।
ਪੁਲਿਸ ਨੇ ਥੱਪੜ ਮਾਰਿਆ ਮੇਰੇ ਭਾਜੀ।
ਮੇਰਾ ਨਾਮ ਆਰ ਕੇ ਸੇਠ।
ਸੇਠ ਸਾਹਿਬ, ਕੀ ਗੱਲਬਾਤ ਹੋਈ ਹੈ ਸਾਰੀ?
ਮੇ- ਮੇਰੇ ਜਿਹੜੇ ਹੈਗੇ ਨੇ ਦੋਹਤਰੇ ਦੀ ਲੜਕੀ, ਉਹ ਬਿਮਾਰ ਸੀ। ਉਹਦਾ ਉਹਦੇ 'ਚ- ਉਹਦਾ ਪਹਿਲੀ ਵਾਰੀ ਉਹਦਾ ਜਿਹੜਾ ਹਸਪਤਾਲ ਦੇ ਵਿੱਚ ਜਿਹੜੀ ਹੈਗੇ ਨੇ ਦਾਖਲ ਹੋਈ ਹੈ। ਉਹ ਜਿਹੜੇ ਹੈਗੇ ਨੇ ਹਰ ਮਹੀਨੇ ਅਲਟਰਾਸਾਊਂਡ ਕਰਾਉਂਦੇ ਰਹੇ ਆ ਔਰ ਅਲਟਰਾਸਾਊਂਡ, ਇੱਕ ਅਲਟਰਾਸਾਊਂਡ ਕਰਾਓ ਤਾਂ ਸਭ ਕੁ ਪਤਾ ਲੱਗ ਜਾਂਦਾ। ਅੱਠ ਅਲਟਰਾਸਾਊਂਡ ਕਰਾਈਆਂ ਤੇ ਇਹ ਕਹਿੰਦੇ ਜੀ ਬੱਚਾ ਜਿਹੜੀ ਹੈਗੀ ਨਹੀਂ ਬਿਲਕੁਲ ਨਾਰਮਲ ਹੈ, ਬਿਲਕੁਲ ਨਾਰਮਲ ਹੈ। ਜਿਸ ਵੇਲੇ ਬੱਚਾ ਪੈਦਾ ਹੋਇਆ ਉਹ ਨੀਲਾ ਸੀ। ਉਹਨੇ ਕਿਹਾ ਕਿ ਇਹ ਦੁੱਧ ਨਹੀਂ ਪੀਂਦਾ। ਨਹੀਂ ਨਹੀਂ, ਹੋ ਜਾਏਗਾ ਠੀਕ, ਹੋ ਜਾਏਗਾ ਠੀਕ। ਜਦ ਕਿ ਅਲਟਰਾਸਾਊਂਡ ਦੇ ਵਿੱਚ ਕਲੀਅਰ ਹੈਗਾ ਕਿ ਇਹਦੇ ਬੱਚੇ ਦੇ ਹਾਰਟ ਦਾ ਵਾਲ ਨਹੀਂ ਹੈਗਾ, ਫੇਫੜਿਆਂ 'ਚ ਕੰਜੈਸ਼ਨ ਹੈਗੀ ਆ ਔਰ ਹਾਰਟ ਦੇ ਵਿੱਚ ਚਾਰ ਹੋਲ ਹੈਗੇ ਆ, ਇੱਕ ਵੱਡਾ ਤੇ ਤਿੰਨ ਛੋਟੇ। ਇਹਨਾਂ ਦੇ ਕੁਛ ਨਹੀਂ ਕੀਤਾ ਇਹਨੇ ਕਿ ਸਾਡਾ ਸਭ ਕੁਝ ਠੀਕ ਹੈ ਜੀ। ਜਿਹੜਾ ਇਹਨਾਂ ਦਾ ਬੱਚਿਆਂ ਦਾ ਡਾਕਟਰ ਹੈ ਖੇਤਰਪਾਲ, ਉਹਨੇ ਵੀ ਲਿਖ ਕੇ ਦਿੱਤਾ ਕਿ ਬੱਚਾ ਬਿਲਕੁਲ ਠੀਕ ਹੈ, ਨਾਰਮਲ ਹੈ। ਬੱਚਾ ਜਿਸਲੇ ਤੰਗ ਹੋਇਆ ਤਾਂ ਬੱਚ- ਮਾਪੇ ਉਹਨੇ ਦਿਖਾਇਆ ਦੂਸਰੀ ਥਾਂ ਉੱਤੇ, ਉਹਨੇ ਕਿਹਾ ਜੀ ਇਹ ਤਾਂ ਬੱਚੇ ਦੇ ਇਹ ਨੁਕਸ ਹੋ ਗਿਆ। ਉਹਨਾਂ ਨੇ ਭੱਜ ਕੇ ਜਿਹੜੇ ਹੈ ਕਿ ਨਹੀਂ ਪਹਿਲਾਂ ਲੁਧਿਆਣੇ ਗਏ, ਫਿਰ ਵੇਦਾਂਤਾ ਵਿੱਚ ਗਏ।
ਕਿੰਨਾ ਟੋਟਲ ਕਿੰਨਾ ਖਰਚਾ ਕਰ ਲਿਆ ਸੀਗਾ?
ਚਾਲੀ ਲੱਖ ਰੁਪਈਆ ਖਰਚ ਹੋਇਆ। ਵੇਦਾਂਤਾ, ਅਸਕੌਟ ਦਿੱਲੀ, ਅਸਕੌਟ ਮੁਲਾ- ਮੋਹਾਲੀ, ਅਸਕੌਟ ਅੰਮ੍ਰਿਤਸਰ, ਚਾਲੀ ਲੱਖ ਰੁਪਈਆ ਖਰਚ ਕਰਾ ਦਿੱਤਾ ਤੇ ਫਿਰ ਵੀ ਬੱਚਾ ਨਹੀਂ ਬਚਿਆ। ਬੱਚਾ ਬੱਚੇ ਨੇ ਤਿੰਨ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਬੱਚੇ ਦੀ ਮੌਤ ਹੋਈ?
ਤੇ ਅੱਜ ਤੁਸੀਂ ਹੁਣ ਹਸਪਤਾਲ ਪਹੁੰਚੇ, ਇੱਥੇ ਆ ਕੇ ਕੀ ਹੋਇਆ?
ਇੱਥੇ ਦੇਖੋ ਗੱਲ ਹੈਗੀ ਹੈ ਕਿ ਮੇਰੀ ਤਾਂ ਜਿਹੜੇ ਆ ਕਿ ਨਹੀਂ ਦੋਹਤਰੇ ਦੀ ਬੇ- ਬੇਟੀ ਸੀ, ਮੇਰੇ ਦਾ ਆਣਾ ਜ਼ਰੂਰੀ ਸੀ ਤੇ ਮੈਂ ਆਇਆ ਤੇ ਇੱਥੇ ਤਾਂ ਜਿਹੜੀ ਹੈ ਕਿ ਨਹੀਂ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਡਾਕਟਰ ਬਾਹਰ ਨਹੀਂ ਆ ਰਿਹਾ। ਜਿਹੜੀ ਪੁਲਿਸ ਵਾਲੇ ਆ, ਪੁਲਿਸ ਵਾਲੇ ਨੇ ਜਿਹਦੀ ਬੇਟੀ ਆ ਉਹਨੂੰ ਚਪੇੜਾਂ ਮਾਰੀਆਂ ਅੰਦਰ ਅੰਦਰ ਤੇ ਨਾਲ ਜਿਹੜੀ ਹੈ ਕਿ ਨਹੀਂ ਉਹਦੀ ਵਾਈਫ ਨੂੰ, ਸਾਡੀ ਨੂੰਹ ਨੂੰ ਫੜ ਕੇ ਤੇ ਹੱਥੋਂ ਫੜ ਕੇ ਤੇ ਧੱਕੇ ਮਾਰੇ।
ਤੇ ਜੈਂਟਸ ਪੁਲਿਸ ਨੇ ਮਾਰਿਆ ਸੀਗਾ?
ਇਹ ਪੁਲਿਸ ਵਾਲੇ। ਜੈਂਟ ਪੁਲਿਸ ਨੇ, ਜੈਂਟ ਪੁਲਿਸ ਨੇ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਸਾਡੇ ਬੱਚੇ ਨੂੰ ਇਨਸਾਫ ਦਿਵਾਓ। ਜਿਹੜੇ ਅਲਟਰਾਸਾਊਂਡ ਦੇ ਵਿੱਚ ਜਿਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਅਲਟਰਾਸਾਊਂਡ ਕੀ ਕਰੀਦੀ ਹੈ, ਉਹਦਾ ਕੀ ਕਰੀਏ। ਚਾਲੀ ਲੱਖ ਰੁਪਏ ਲੱਗ ਗਿਆ, ਤਿੰਨ ਮਹੀਨੇ ਪ- ਰੁਲਦੇ ਰਹੇ ਆ।
ਕਿੱਦਣ ਹੋਈ ਬੱਚੀ ਦੀ ਮੌਤ?
ਬੱਚੀ ਦੀ ਮੌਤ ਪੱਚੀ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ।
ਸਰ, ਅ, ਪੁਲਿਸ ਵਾਲੇ ਕਹਿ ਰਹੇ ਕਿ ਅ, ਪੰਜ ਮੈਂਬਰੀ ਇੱਕ ਟੀਮ ਬਣਾਤੀ ਹੋਈ ਹੈ ਡਾਕਟਰ ਦੀ ਇਨਕੁਆਇਰੀ ਵਾਸਤੇ।
ਇਹ ਗੱਲ ਨੂੰ ਇੱਕ ਮਹੀਨਾ ਹੋ ਗਿਆ ਜੇ, ਜਦੋਂ ਦੀ ਬੱਚੇ ਦੀ ਡੈਥ ਹੋਈ ਹੈ ਉਹਦੇ ਬਾਅਦ ਇਹੋ ਹੀ ਕਹਾਣੀ ਚੱਲਦੀ ਪਈ ਹੈ। ਡਾਕਟਰਾਂ ਦੀ ਟੀਮ ਬਣਾ ਦਿੱਤੀ। ਡਾਕਟਰ ਦੀ ਟੀਮ ਕਿਹੜੀ ਹੈ? ਕਿਹੜੀ ਟੀਮ ਹੈ? ਜਿਹਨੇ ਘਰਦਿਆਂ ਨੇ ਤਾਂ ਇਹੋ ਹੀ ਕਰਨਾ, ਜਿਨ੍ਹਾਂ ਨੇ ਆਪਣੇ ਘਰ ਦੇ ਬੰਦੇ ਨੂੰ ਥੋੜਾ ਕਹਿ ਦੇਣਾ ਕਿ ਇਹ ਗਲਤ ਹੈਗਾ। ਉਹਨਾਂ ਨੇ ਕਿਹਾ ਜੀ ਸਿਵਲ ਸਰਜਨ ਦੇਖੇਗਾ ਕੇਸ, ਸਿਵਲ ਸਰਜਨ ਗੱਲ ਸੁਣਨ ਨੂੰ ਤਿਆਰ ਨਹੀਂ।
ਇੰਨਾ ਰੌਲਾ ਤੁਸੀਂ ਹੱਲਾ
ਬੱਚੇ ਜਿਹਨੇ ਮਰਦੇ ਨਾ, ਜਿਹਦਾ ਬੱਚਾ ਮਰਦਾ ਉਹਨੂੰ ਪਤਾ ਹੁੰਦਾ।
ਰਣਜੀਤ ਸਿੰਘ ਜੀ, ਕੀ ਗੱਲ ਹੋਈ?
ਕੀ ਹੋਇਆ ਕੀ ਹੈ?
ਇਹ Protest ਕਰਨ ਦੇ ਇਹਨਾਂ ਨੇ, ਕੋਈ ਕੋਈ ਨਹੀਂ ਹੈ ਨਹੀਂ ਇਹਨਾਂ ਨੇ ਕੋਈ ਥੱਪੜ ਨਹੀਂ ਮਾਰਿਆ ਮੈਂ ਕਿਸੇ ਦੇ, ਕੋਈ ਨਹੀਂ ਮਾਰਿਆ। ਇਹਨਾਂ ਨੂੰ ਹਟਾਇਆ ਬਸ, ਪਿੱਛੇ ਹਟਾਇਆ, ਬਸ ਪਿੱਛੇ ਹਟਾਇਆ।
ਇੱਧਰ ਹੋ, ਇੱਧਰ ਹੋ, ਇੱਧਰ ਹੋ ਭੈਣ। ਲੇਡੀਜ਼ ਦੇ
ਯਾਰ ਦਰਜ ਕਰਾਂਗਾ।
ਹੱਲ ਕੋਈ ਸਰ, ਇਹਦਾ ਕੀ ਹੱਲ ਸੋਚਿਆ ਤੁਸੀਂ? ਸਰ, ਦੇਖ ਸਕਦੇ ਹੋ ਕਿ ਸਰ ਜਾਂਚ ਵਿੱਚ ਸਾਹਮਣੇ ਸਰ ਮਾਮਲਾ ਹੈਗਾ ਕੀ ਸਾਰਾ ਕੰਪਲੀਟ?
ਮੈਨੂੰ ਇਹ ਸਿਵਲ ਲਾਈਨ, ਇਹ ਸਿਵਲ ਲਾਈਨ ਦਾ ਏਰੀਆ ਥਾਣੇ ਦਾ।
ਹਾਂਜੀ, ਭਾਜੀ, ਇਹਨਾਂ ਨੇ ਮੈਨੂੰ ਧਰਨੇ ਦੀ ਪਰਮਿਸ਼ਨ ਵੀ ਦਿੱਤੀ।
ਮੈਨੂੰ ਤਾਂ ਇੱਥੇ ਕਿਹਾ ਗਿਆ ਵੀ ਉੱਥੇ ਰੌਲਾ ਗੋਲਾ ਹੋ ਰਿਹਾ ਤੇ ਮੈਂ ਇੱਥੇ ਆਇਆ ਮੌਕੇ ਤੇ।
ਹਾਂ ਹਾਂ ਤਾਂ ਕੀ ਇਹਨਾਂ ਨੇ ਦੱਸਿਆ ਕੀ ਪਰਿਵਾਰ ਨੇ ਜੀ?
ਚਲੋ ਇਹਨਾਂ ਦੀ ਗੱਲਬਾਤ ਅੰਦਰ ਮੈਂ ਕਰ- ਕਰਵਾਈ ਇਹਨਾਂ ਦੀ, ਪਰ ਉੱਥੇ ਤੈਸ਼ 'ਚ ਆ ਗਿਆ ਤੇ ਹੱਲਾ ਗੁੱਲਾ ਕਰਨ ਲੱਗ ਪਏ। ਮੈਂ ਇਹਨਾਂ ਨੂੰ ਬਾਹਰ ਕੱਢਿਆ ਬਸ।
ਇਹਨਾਂ ਨੇ ਪਰਿਵਾਰ ਨੇ ਕੀ ਦੱਸਿਆ ਹੁਣ ਤੱਕ ਹੁਣ ਤੱਕ ਦਾ ਕੀ ਪਤਾ
ਇਹ ਕਹਿ ਰਹੇ ਸੀ ਸਾਡੀ ਬੱਚੀ ਦਾ ਕੋਈ ਟ੍ਰੀਟਮੈਂਟ ਸਹੀ ਨਹੀਂ ਹੋਇਆ।
ਜੀ? ਕਿਹੜੇ ਹਸਪਤਾਲ ਦੇ ਵਿੱਚ?
ਇਹ ਇਸੇ ਹਸਪੀਟਲ ਦੇ ਸੀ, ਇਹ, ਉਹ ਹੋਇਆ ਇਹਨਾਂ ਦਾ ਕੋਈ ਇਹਨਾਂ ਦਾ ਕੇਸ ਹੋਇਆ ਇਸੇ ਹਸਪੀਟਲ ਵਿੱਚ ਹੀ।
ਅਗਲੇ ਅਗ- ਅਗਲਾ ਸਰ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਸੁਲਝਾਇਆ ਜਾਏਗਾ ਸਰ ਇਹ ਮਾਮਲੇ ਨੂੰ ਹੁਣ, ਕਿਉਂਕਿ ਇਹ ਤੈਸ਼ਬਾਜ਼ੀ ਵਿੱਚ ਪਰਿਵਾਰ ਵੀ ਹੈ, ਉਹ ਵੀ ਹੈ।
ਬਾਕੀ ਮੈਨੂੰ ਸਾਰਾ ਵੇਖੋ ਇਹਨਾਂ ਦਾ ਇਹ ਇਹਨਾਂ ਦਾ ਉਹ ਚੱਲ ਰਿਹਾ ਆਪਣਾ ਇਨਕੁਆਇਰੀ ਬੈਠੀ ਹੈ, ਡਾਕਟਰਾਂ ਦੀ ਟੀਮ ਬੈਠੀ ਹੈ, ਉਹ ਜੋ ਡਿਸਾਈਡ ਕਰੇਗੀ ਉਸ ਮੁਤਾਬਕ ਹੀ ਹੋਏਗਾ ਜੀ।
ਹੂੰ ਅੱਛਾ ਸਰ, ਉਹ ਤੁਹਾਡੇ ਉੱਤੇ ਵੀ ਇਲਜ਼ਾਮ ਲਾਉਂਦੇ ਕਿ ਮੈਂ- ਮੈਨੂੰ ਥੱਪੜ ਮਾਰਿਆ ਵਾ, ਉਹਦੇ ਥੱਪੜ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ।
ਪਰ ਇਹਨਾਂ ਨੂੰ ਕਾਨੂੰਨ ਕਾਨੂੰਨ ਨੂੰ ਕਾਨੂੰਨ ਨੂੰ ਹੱਥ ਨਹੀਂ ਲੈਣਾ ਚਾਹੀਦਾ ਇਹਨਾਂ ਨੂੰ। ਨਹੀਂ, ਇਹਨਾਂ ਨੂੰ ਦਰਅਸਲ ਬਾਹਰ ਹੀ ਕੱਢਿਆ ਮੈਂ, ਥੱਪੜ ਕਿਸੇ ਦੇ ਨਹੀਂ ਮਾਰਿਆ ਮੈਂ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਅੰਦਰ ਕੈਮਰੇ ਚੈੱਕ ਕਰ ਲਓ, ਭਾਵੇਂ ਲੱਗੇ ਹੋਏ ਆ।
ਇਹਨਾਂ ਨੂੰ ਬਾਹਰ ਕੱਢਿਆ ਹੋਇਆ ਮੈਂ, ਹੋਰ ਥੱਕਰ ਥੱਕਰ ਨਹੀਂ ਮਾਰਿਆ ਕੋਈ ਮੈਂ।
ਕਹਿੰਦੇ ਕੈਮਰੇ ਚੈੱਕ ਕਰ ਲਓ, ਥੱਪੜ ਮਾਰਿਆ ਰਣਜੀਤ ਸਿੰਘ ਨੇ।
ਹਾਂ,
ਸਰ, ਤੁਸੀਂ ਪਰਿਵਾਰ ਵਾਲੇ ਦਾ ਵੀ ਸੁਣੋਗੇ ਜੋ ਵੀ ਹੈਗਾ ਸਾਰਾ?
ਚਲੋ ਇਹਨਾਂ ਦੀ ਬਕਾਇਦਾ ਡਾਕਟਰ ਇਹਨਾਂ ਦੀ ਟੀਮ ਬੈਠੀ ਹੋਈ ਹੈ, ਇਨਕੁਆਇਰੀ ਚੱਲਣ ਦੀ, ਪੰਜ ਡਾਕਟਰਾਂ ਦੀ ਟੀਮ ਹੈ, ਜੋ ਵੀ ਡਿਸਾਈਡ ਕਰੇਗੀ, ਜੋ ਹੋਏਗਾ, ਜਿਹਦਾ ਫਾਲਟ ਹੋਏਗਾ ਉਹਦੇ ਖਿਲਾਫ ਕਾਰਵਾਈ ਹੋ ਜਾਏਗੀ।
ਕਹਿੰਦੇ ਡਾਕਟਰ ਮੰਨ ਗਿਆ ਪਹਿਲਾਂ ਕਿ ਮੇਰੇ ਕੋਲ ਗਲਤੀ ਹੋ ਗਈ ਸੀ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ।
ਤਾਂ ਬਿਲਕੁਲ ਕੀਤੀ ਸਰ, ਅੰਦਰ ਕੀ ਅ, ਗੱਲਬਾਤ ਹੋਈ ਹੈ?
ਜੋ ਕੰਪਲੇਨੈਂਟ ਨੇ, ਉਹਨਾਂ ਦੀ ਆਲਰੇਡੀ ਸਿਵਲ ਸਰਜਨ ਸਾਹਿਬ ਵੱਲੋਂ ਡਾਕਟਰਾਂ ਦਾ ਪੈਨਲ ਬਣਾ ਕੇ ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹਨੂੰ ਵਿਚਾਰਿਆ ਜਾ ਰਿਹਾ। ਬਾਕੀ ਜੋ ਵੀ ਇਹਦੀਆਂ ਫਾਈਂਡਿੰਗਸ ਆਉਣਗੀਆਂ, ਅਸੀਂ ਪਰਿਵਾਰ ਨਾਲ ਤੇ ਬਾਕੀ ਜੋ ਵੀ ਅਥਾਰਟੀਜ਼ ਨਾਲ ਸ਼ੇਅਰ ਕਰਾਂਗੇ ਜੀ।
ਸਰ, ਮਾਮਲਾ ਹੈਗਾ ਕੀ ਇਹਨਾਂ ਦਾ?
ਇਹਨਾਂ ਦੀ ਨਾ ਜੀ ਇੱਕ ਨਿਊ ਬੋਰਨ ਬੱਚੀ ਸੀ ਤੇ ਉਹਦੀ ਅਰਾਊਂਡ ਤਿੰਨ ਕੁ ਮਹੀਨੇ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਪਰਿਵਾਰ ਦੀਆਂ ਗ੍ਰੀਵੈਂਸਿਸ ਹੈ ਕਿ ਉਹ ਬੱਚੀ ਦੀ ਜਦੋਂ ਬਿਫੋਰ ਬਰਥ ਉਹਦਾ ਕੁਝ ਸਹੀ ਤਰੀਕੇ ਨਾਲ ਅਲਟਰਾਸਾਊਂਡਸ ਪਲੱਸ ਅੱਗੇ ਕੋਈ ਟ੍ਰੀਟਮੈਂਟ ਨਹੀਂ ਹੋਇਆ, ਉਹਦੇ ਕਰਕੇ ਉਹਦੀ ਡੈਥ ਹੋਈ ਹੈ।
ਹੂੰ ਤਾਂ ਅਗਲੀ ਹੁਣ ਕਾਰਵਾਈ ਕੀ ਹੈ? ਜ- ਡਾਕਟਰਾਂ ਵੱਲੋਂ ਤੇ ਆਪਣੀ ਅ, ਕਮੇਟੀ ਗਠਿਤ ਕਰ ਦਿੱਤੀ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ?
ਸਾਡਾ ਜੀ ਵੇਖੋ ਪ੍ਰਾਇੋਰਟੀ ਤਾਂ ਹੈਗੀ ਹੈ ਜੀ ਲਾਅ ਐਂਡ ਆਰਡਰ ਮੇਨਟੇਨ ਕਰਨਾ, ਵੀ ਅਸੀਂ ਕਿਸੇ ਵੀ ਹਰ ਹਾਲਤ ਵਿੱਚ ਇੱਥੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਕੋਈ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕਰਨ ਦੇਣੀ ਤੇ ਬਾਕੀ ਜੋ ਵੀ ਪੇਸ਼ੈਂਟ ਆ ਰਹੇ ਨੇ, ਉਹ ਆਪਣਾ ਇਲਾਜ ਕਰਾਉਣ।
ਜੀ। ਜੀ ਜੀ।
ਵੀ ਕਿਸੇ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਬਾਕੀ ਜੋ ਰੂਟੀਨ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਪਹੁੰਚਾਉਣ।
ਪਰਿਵਾਰ ਨੂੰ ਧਰਨਾ ਲਾਇਆ ਗਿਆ।
ਤੇ ਸੈਕੰਡਲੀ ਅਸੀਂ ਸਿਵਲ ਸਰਜਨ ਦਫ਼ਤਰ ਨਾਲ ਮੀਟਿੰਗ ਕਰਕੇ ਤੇ ਸ਼ਾਰਟਲੀ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਜਿਹੜੀ ਰਿਪੋਰਟ ਹੈ ਕਨਕਲੂਡ ਕਰਕੇ ਤੇ ਜੋ ਅੱਗੇ ਬਣਦੀ ਕਾਰਵਾਈ ਹੈਗੀ ਹੋਈ, ਉਹ ਅਮਲ 'ਚ ਲਿਆਂਦੀ ਜਾਵੇ।
ਠੀਕ।